ਇਹ ਚੌਦਾਂ ਸੌ ਉਣਹੱਤਰ ਈਸਵੀ ਤੋਂ ਲੈ ਕੇ ਲਗਾਤਾਰ ਸਾਢੇ ਪੰਜ ਸਦੀਆਂ ਹੋ ਗਈਆਂ ਨੇ। ਜੇ ਸਾਢੇ ਪੰਜ ਸਦੀਆਂ ਦਾ ਵੈਰ ਹੈ ਤਾਂ ਸਾਢੇ ਪੰਜ ਸਦੀਆਂ ਤੋਂ ਅਸੀਂ ਪਾਤਸ਼ਾਹੀ ਦੇ ਦਾਅਵੇਦਾਰ ਵੀ ਹਾਂ। ਸੋ ਇਸ ਸੰਬੰਧ ਦੇ ਵਿੱਚ ਮੂਲ ਮੰਤਰ ਹੈ ਸਾਡਾ। ਇਹ ਮੂਲ ਮੰਤਰ ਸਾਡੇ ਲਈ ਮਹਾਨਤਾ, ਸਾਡੇ ਲਈ ਅਹਿਮੀਅਤ, ਸਾਡੇ ਲਈ ਖਾਸੀਅਤ ਹੈ ਜਿਹੜੀ ਮੂਲ ਮੰਤਰ ਦੀ। ਸਾਡੀ ਜ਼ਿੰਦਗੀ, ਸਾਡੇ ਜ਼ਿਹਨ ਦੇ ਵਿੱਚ, ਸਾਡੀ ਸਾਡੀਆਂ ਰਗਾਂ ਦੇ ਵਿੱਚ ਦੌੜ ਰਹੇ ਖੂਨ ਦੇ ਇੱਕ ਇੱਕ ਕਤਰੇ ਦੇ ਵਿੱਚ ਮੂਲ ਮੰਤਰ ਵਸਣਾ ਚਾਹੀਦਾ। ਤੇ ਜੇ ਮੂਲ ਮੰਤਰ ਸਾਡੇ ਅੰਦਰ ਵਸ ਗਿਆ, ਇਹ ਸਾਰੀਆਂ ਬਿਮਾਰੀਆਂ ਦੀ ਦਵਾਈ ਹੈ, ਸਾਰੀਆਂ ਸਮੱਸਿਆਵਾਂ ਦੀ ਕਾਟ ਹੈ ਤੇ ਸਾਰੀਆਂ ਜਿੰਨੀਆਂ ਵੀ ਜਦੋਜਹਿਦ ਸਾਡੀਆਂ ਹੈਗੀਆਂ ਨੇ, ਸਾਡੀ ਲੜਾਈ ਹੈ, ਜੰਗ ਆ ਸਾਡਾ, ਉਹਦਾ ਇਹ ਸਹਾਇਕ ਹੈ। ਉਹਦੇ 'ਚ ਸਾਡੇ ਲਈ ਸਾਡਾ ਸਾਡਾ ਵੈਪਨ ਇਹੋ ਹੀ ਆ, ਸਾਡੀ ਮਿਜ਼ਾਈਲ ਹੈ ਇਹ। ਸੋ ਇਹ ਇਹ ਇਹਦੇ ਜਦੋਂ ਰੂਬਰੂ ਹੁੰਦੇ ਹੋਏ ਅਸੀਂ ਅੱਗੇ ਵਧਦੇ ਹਾਂ ਤਾਂ ਇਹ ਆਪਣੇ ਆਪ ਦੇ ਵਿੱਚ ਸਾਨੂੰ ਇੱਕ ਖਾਲਿਸਤਾਨ ਦੀ ਪ੍ਰਮਾਣਿਕਤਾ ਤੇ ਖਾਲਿਸਤਾਨ ਦੀ ਕਾਇਮੀ, ਸਿੱਖਾਂ ਦੀ ਆਜ਼ਾਦੀ ਦੇ ਨਾਲ ਸਾਨੂੰ ਬਾਂਹ ਫੜ ਕੇ ਅੱਗੇ ਲੈ ਜਾਂਦਾ ਕਿ ਤੁਸੀਂ ਆਜ਼ਾਦ ਹੋ। ਇਹ ਮੂਲ ਮੰਤਰ ਦੀ ਕਰਾਮਾਤ ਹੈ ਇਹ। ਜੇ ਅਸੀਂ ਇੱਥੇ ਬੈਠ ਕੇ ਕੋਈ ਗੱਲਬਾਤ ਕਰ ਰਹੇ ਹਾਂ ਇਸ ਪਲੇਟਫਾਰਮ ਤੋਂ ਜੰਗੇ ਆਜ਼ਾਦੀ ਦੀ, ਤਾਂ ਇਹ ਮੂਲ ਮੰਤਰ ਦੀ ਕਿਰਪਾ। ਜੇ ਸਾਨੂੰ ਕੁਝ ਗੱਲਾਂ ਸਿੱਧੇ ਤੌਰ ਦੇ ਉੱਤੇ ਸਮਝ ਆਉਣ ਲੱਗ ਪਈਆਂ ਨੇ ਤਾਂ ਇਹ ਮੂਲ ਮੰਤਰ ਦੀ ਕਿਰਪਾ। ਜੇ ਸਾਨੂੰ ਸਾਡੇ ਦੁਸ਼ਮਣ ਦੀ ਪਹਿਚਾਣ ਹੋਣ ਲੱਗ ਪਈ ਹੈ, ਜੇ ਕੰਧਾਂ ਤੋਂ ਆਰ-ਪਾਰ ਦਿਖਣ ਲੱਗ ਪਿਆ ਸਾਨੂੰ, ਇਹ ਮੂਲ ਮੰਤਰ ਦੀ ਕਿਰਪਾ, ਇਹ ਉਸੇ ਦੀ ਕਰਾਮਾਤ ਹੈ। ਸੋ ਜਿਵੇਂ ਜਿਵੇਂ ਅਸੀਂ ਮੂਲ ਮੰਤਰ ਦੇ ਰੂਬਰੂ ਹੁੰਨੇ ਆ ਜਾਂ ਅੱਗੇ ਵਧਦੇ ਆ ਤਾਂ ਸਾਨੂੰ ਸਪਸ਼ਟ ਤੌਰ ਦੇ ਉੱਤੇ ਦਿਖਾਈ ਦੇਣ ਲੱਗ ਜਾਂਦਾ, ਉਹ ਚੀਜ਼ਾਂ ਵੀ ਸਾਨੂੰ ਦਿਖਾਈ ਦੇਣ ਲੱਗ ਜਾਂਦੀਆਂ ਨੇ ਜਿਹੜੀਆਂ ਆਮ ਜਿਹੜਾ ਕੋਈ ਵੱਡੇ ਤੋਂ ਵੱਡਾ ਵਿਦਵਾਨ ਹੋਵੇ ਜਾਂ ਉਹ ਚੌਵੀ ਚੌਵੀ ਘੰਟੇ ਲਾਇਬ੍ਰੇਰੀਆਂ ਦੇ ਵਿੱਚ ਬਿਤਾਉਂਦਾ ਹੋਵੇ ਕਿਤਾਬਾਂ ਪੜ੍ਹਨ ਦੇ ਲਈ, ਉਸ ਤੋਂ ਵੀ ਅੱਗੇ ਦੀ ਸਾਡੀ ਜਿਹੜੀ ਬੌਧਿਕ ਸਮਰੱਥਾ ਹੁੰਦੀ ਹੈ, ਮਾਨਸਿਕ ਅਵਸਥਾ ਹੁੰਦੀ ਹੈ, ਅਸੀਂ ਉਸ ਨੂੰ ਪ੍ਰਾਪਤ ਕਰ ਲੈਂਦੇ ਹਾਂ। ਇਹ ਮੂਲ ਮੰਤਰ ਦੀ ਕਰਾਮਾਤ ਆ। ਗੱਲ ਇਹ ਹੈ ਸਿਰਫ ਉਸ ਨੂੰ ਸਮਝਣ ਦੀ, ਤੇ ਉਸ ਦੇ ਵਿੱਚ ਰੋਕਾਂ ਨੇ, ਉਹ ਸਮਝ ਦੇ ਵਿੱਚ ਉਹ ਰੋਕਾਂ ਖਿਲਾਰੀਆਂ ਹੋਈਆਂ ਨੇ ਰਸ਼ੀਅਨ ਆਰਥੋਡਾਕਸ ਚਰਚ ਦੇ ਤਹਿਤ, ਉਸ ਮਾਡਲ ਦੇ ਤਹਿਤ ਸਾਡੇ ਪ੍ਰਚਾਰਕਾਂ ਨੇ, ਤੇ ਉਹਨਾਂ ਦੀ ਸ਼ਨਾਖਤ ਵਾਰ-ਵਾਰ ਅਸੀਂ ਕਰ ਉਸ ਤੇ ਜ਼ੋਰ ਦੇਣਾ, ਉਸ ਤੇ ਉਂਗਲ ਰੱਖਣੀ ਹੈ। ਉਹ ਜਿਹੜੀ ਸਮੱਸਿਆ ਸਾਡੀ, ਉਸ ਦੀ ਸ਼ਨਾਖਤ, ਉਸ ਦੀ ਪਛਾਣ ਕਰਨੀ ਪਊਗੀ। ਉਹ ਪ੍ਰਚਾਰਕਾਂ ਦੀ ਜਿਹੜੇ ਇੰਡੀਆ ਤੋਂ ਆਉਂਦੇ ਨੇ, ਇੰਡੀਅਨ ਆਕਿਊਪਾਈਡ ਪੰਜਾਬ ਤੋਂ ਆਉਂਦੇ ਨੇ, ਉਹ ਪ੍ਰਚਾਰਕਾਂ ਦੇ ਉੱਤੇ ਤਿੱਖੀ ਤੇ ਸਖਤ ਨਜ਼ਰ ਰੱਖਣੀ ਪਏਗੀ ਸਾਨੂੰ। ਉਹ ਕੀ ਬੋਲਦੇ ਨੇ, ਉਹਨਾਂ ਦੇ ਸ਼ਬਦ ਕੀ ਹੁੰਦੇ ਨੇ, ਕੀ ਉਹ ਜਿਹੜੀਆਂ ਗੁਰਦੁਆਰਿਆਂ ਦੇ ਵਿੱਚ ਕਥਾ ਕਰਦੇ ਨੇ, ਉਹ ਕਥਾ ਦਾ ਸੰਬੰਧ, ਸ਼ਬਦ ਦਾ ਸੰਬੰਧ, ਮੂਲ ਮੰਤਰ ਦਾ ਸੰਬੰਧ ਸਾਡੀ ਅੱਜ ਦੀ ਲੜਾਈ ਦੇ ਨਾਲ ਜੋੜਦੇ ਨੇ, ਖਾਲਿਸਤਾਨ ਦੇ ਨਾਲ ਜੋੜਦੇ ਨੇ? ਜੇਕਰ ਨਹੀਂ ਜੋੜਦੇ ਤਾਂ ਉਹ ਰਸ਼ੀਅਨ ਆਰਥੋਡਾਕਸ ਚਰਚ ਦੇ ਜਿਹੜੇ ਹੈ ਨੇ ਮੁਲਾਜ਼ਮ ਨੇ। ਇਹ ਗੱਲ ਆਪਣੇ ਪੱਲੇ ਬੰਨ੍ਹ ਲਓ।